ਹੋ ਗਿਆ ਅੱਜ ਸ਼ਾਮਲ ਹੋਏ।
ਬਸ ਭਾਜੀ ਮੇਰੇ ਕੋਲ ਆਏ ਸੀ ਭਾਬੀ ਪੱਚੀ ਸਾਲ ਪਹਿਲਾਂ ਟੀਮ ਲੈ ਕੇ, ਅਕੈਡਮੀ ਟੀਮ, ਤੇ ਉਹ ਤੋਂ ਬਾਅਦ ਸਾਡੀ ਯਾਰੀ ਦੋਸਤੀ ਇੰਨੀ ਵਧੀਆ ਹੋਈ ਹੈ, ਅਸੀਂ ਸੋਚਿਆ ਕਿ ਅਸੀਂ ਸਪੈਸ਼ਲ ਓਕੇਜ਼ਨ ਤੇ ਜ਼ਰੂਰ ਆਉਣਾ ਹੈ, ਭਾਵੇਂ ਚਾਰ ਪੰਜ ਦਿਨ ਆਏ ਇੰਗਲੈਂਡ ਤੋਂ, ਪਰ ਅਸੀਂ ਕਿਹਾ ਅਸੀਂ ਛੱਡਣਾ ਨਹੀਂ ਮੌਕਾ।
ਤੇ ਪਰਿਵਾਰ ਦੇ ਨਾਲ ਤੁਸੀਂ?
ਹਾਂਜੀ, ਮੈਂ, ਵਾਈਫ, ਛੋਟਾ ਬ੍ਰਦਰ, ਉਹ ਵੀ ਲਾਈਕ ਮੇਰੇ ਨਾਲ ਕ੍ਰਿਕਟ ਦਾ ਕੰਮ ਕਰਦਾ।
ਆਪਾਂ ਜੀ ਆਪਣਾ ਨਾਮ ਦੱਸਿਓ ਜੀ ਤੁਸੀਂ।
ਤੇ ਉੱਥੇ ਅਸੀਂ, ਹਾਂਜੀ, ਤਰਲੋਚਨ ਸਿੰਘ ਪਨੇਸਰ, ਇੰਗਲੈਂਡ, ਯਾਰਕਸ਼ਾਇਰ।
ਕਿਹੜੀ ਜਗ੍ਹਾ ਤੋਂ ਆਏ ਸੀ? ਇੰਗਲੈਂਡ।
ਤੇ ਅੱਜ ਕਿੱਦਾਂ ਲੱਗ ਰਿਹਾ ਜੀ, ਸ਼ਾਮਲ ਹੋਏ ਤੁਸੀਂ ਵਿਆਹ ਦੇ ਵਿੱਚ?
ਰਿਲੇਸ਼ਨ ਕੀ ਹੈ?
Fantastic, beautiful, you know, ਪਹਿਲੀ ਵਾਰੀ ਆਏ really Indian.
ਦੋਸਤ ਵਧੀਆ ਲੱਗ ਰਿਹਾ।
Well, obviously ਮੇਰੀ ਡਾਟਰ ਦੇ ਵੈਡਿੰਗ ਹੋਏ ਸੀ ਦੋ ਤਿੰਨ ਸਾਲ ਪਹਿਲਾਂ, ਬਟ ਹਾਂਜੀ ਹਾਂਜੀ, ਅਸੀਂ ਭਾਈ ਦੇ ਫਰੈਂਡ ਆ, ਵੀਹ ਪੱਚੀ
ਤੁਸੀਂ ਮਤਲਬ ਅਹ, ਰਾਜਕੁਮਾਰ ਜੀ ਦੇ ਫਰੈਂਡ ਹੋ ਜੀ? ਰਾਜਕੁਮਾਰ ਜੀ ਦੇ ਦੋਸਤ ਹੋ?
ਸਰ, ਅਭਿਸ਼ੇਕ ਸ਼ਰਮਾ ਨੂੰ ਤੁਸੀਂ ਜਿਹੜਾ ਬੈਟਸਮੈਨ ਹੈ ਨੰਬਰ ਇੱਕ ਇਸ ਵਕਤ ਟੀ ਟਵੰਟੀ ਰੈਂਕ ਵਾ, ਇਹ ਟੂਰਨਾਮੈਂਟ ਮੈਨੂੰ ਮੈਨ ਆਫ the tournament ਵੀ ਮਿਲਿਆ, ਉਹ ਤੁਸੀਂ ਪਰਫਾਰਮੈਂਸ ਕਿਸ ਤਰ੍ਹਾਂ ਵੇਖਦੇ ਹੋ?
ਸਾਲ ਤੋਂ ਹੋ ਗਏ ਸਾਡੀ। ਯਾਰ, ਉਹਦੇ ਮੇਰੇ ਪਾਸ ਰੀਅਲੀ ਵਰਡਸ ਹੀ ਨਹੀਂ ਹੈਗੇ। ਜਦੋਂ ਮੈਂ ਉਹਨੂੰ ਮਿਲਿਆ ਸੀ, ਉਹ ਬਹੁਤ ਛੋਟਾ ਸੀਗਾ। ਜਦੋਂ ਭਾਜੀ ਉਹਨੇ ਉਦੋਂ ਉਦੋਂ ਉਹਦਾ ਐਕਚੁਅਲੀ ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ ਸੀ ਤੇ ਆਏ ਨਹੀਂ ਸੀ, ਬਟ ਉਹ ਤੋਂ ਬਾਅਦ ਅਹ, ਮੈਂ ਕ੍ਰਿਕਟ ਉਹਦੀ ਬਹੁਤ ਫੋਲੋ ਕੀਤੀ ਹੈ ਤੇ ਫੋਲੋ ਅੱਗੇ ਵੀ ਕਰਾਂਗੇ ਹੋਪਫੁਲੀ।
ਜੀ। ਤੁਸੀਂ ਵੀ ਕ੍ਰਿਕਟ ਖੇਡੀ ਹੈ ਜੀ?
ਟੈਸਟ ਟੀਮ ਛੋਟੀ ਲੈਵਲ ਤੇ।
ਸਰ, ਇਸ ਤੁਸੀਂ ਕਿਹਾ ਕਿ ਵੀਜ਼ਾ ਰਿਫਿਊਜ਼ ਹੋ ਗਏ, ਪਰ ਹੁਣ ਉਹ ਕਿਤੇ ਵੀ ਭਾਰਤ ਵਿਸ਼ਵ ਭਰ ਕਿਤੇ ਵੀ ਜਾ ਸਕਦਾ ਹੁਣ।
ਨਹੀਂ, ਹੁਣ ਤਾਂ ਜਿੱਥੇ ਮਰਜ਼ੀ ਵੀ ਜਾ ਸਕਦਾ, is God is a king, so ਤਾਂ ਜਿੱਥੇ ਮਰਜ਼ੀ ਕੋਈ you know ਕੋਈ।
ਪਰਿਵਾਰ ਦੇ ਵਿੱਚ ਦੋ ਦੋ ਖੁਸ਼ੀਆਂ ਜੀ।
ਉਹਦੀ ਮਿਹਨਤ ਨੂੰ ਭਾਗ ਲੱਗਿਆ ਜੀ।
ਹਾਂਜੀ,
ਬਹੁਤ ਮਿਹਨਤ ਕੀਤੀ ਹੈ ਬੱਚੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਐਗਜ਼ੈਕਟਲੀ, ਮੈਨੂੰ ਪਤਾ ਭਾਜੀ ਨਾਲ ਮੇਰੀ ਤਾਂ ਮਹੀਨੇ ਚ ਇੱਕ ਅੱਧੀ ਵੀ ਗੱਲ ਜ਼ਰੂਰ ਹੁੰਦੀ ਹੈ ਤੇ ਉਹ ਆਲਵੇਜ਼ ਮੈਂ ਇਹੀ ਪੁੱਛਦਾ ਕਿ ਪੁੱਤ ਕਿੱਦਾਂ you know ਜਾ ਰਿਹਾ, ਤੇ ਉਹ ਬਸ ਇਹੀ ਦੱਸਦੇ ਆ ਕਿ ਪ੍ਰੋਗਰੈਸਿੰਗ। ਬਾਕੀ ਤਾਂ ਨਿਊਜ਼ ਤੇ ਕ੍ਰਿਕਟ ਤੇ ਟੈਲੀਵਿਜ਼ਨ ਤੇ ਸਾਰਾ ਕੁਝ ਦਿਸਦਾ ਹੀ ਹੈਗਾ ਕੀ ਹੋ ਰਿਹਾ, ਮੂਹਰੇ ਆ, ਸਾਹਮਣੇ ਆ, ਬਟ ਐਵਰੀ ਐਵਰੀ ਟਾਈਮ ਅਸੀਂ ਉਹਨਾਂ ਨੂੰ ਗੁੱਡ ਵਿਸ਼ੇਸ ਕਰਦੇ ਹਾਂ।
ਹਾਂਜੀ ਹਾਂਜੀ, ਤਾਂ ਬਿਲਕੁਲ Thank you sir.
ਓਕੇ।
ਆਪਣੇ ਬਾਰੇ ਦੱਸ ਦਿਓ ਤੇ ਅੱਜ ਬਹੁਤ ਸੋਹਣਾ ਕਾਰਜ ਹੈ ਔਰ ਆਪਣਾ ਨਾਂ ਦੱਸ ਕੇ ਦੱਸਿਓ ਜੀ, ਬਰਾਤ ਪਹੁੰਚ ਗਈ ਹੈ।
ਮੇਰਾ ਮੇਰਾ ਨਾਮ ਕਮਲਜੀਤ ਸਿੰਘ ਹੈ। ਲਵਿਸ਼ ਓਬਰਾਏ ਬੇਟਾ ਮੇਰਾ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਵਾਲੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ?
ਰਾਤ ਵੱਧ ਤੋਂ ਵੱਧ ਵੱਧ ਤੋਂ ਪੰਦਰਾਂ ਵੀਹ ਮਿੰਟ ਦੇ ਵਿੱਚ।
ਭਵਿਸ਼ ਓਬਰਾਏ ਪਹੁੰਚ ਚੁੱਕੇ ਨੇ।
ਲਵਿਸ਼ ਓਬਰਾਏ ਬਸ ਜੰਡਿਆਲਾ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰਾਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਸੀਐਮ ਸਾਹਿਬ
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਉਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਰੌਣਕ ਸੀ। ਕੱਲ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ। ਅਭਿਸ਼ੇਕ ਨੇ ਵੀ ਇੰਜੋਏ ਕੀਤਾ। ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮੰਨ
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਿਰਫ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ ਹਾਂਜੀ, ਉਹ ਵੀ ਆ ਰਹੇ।
ਸਰ, ਪੰਜ ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, ਪੰਜ ਤਰੀਕ ਨੂੰ ਮਾ- ਮਾ- ਮਹਾਰਾਜਾ ਗ੍ਰੈਂਡ ਚ।
ਕਿਹੜੇ ਸਰ, ਕਿਹੜੇ ਸਰ? ਅਭਿਸ਼ੇਕ ਸਰ, ਅਭਿਸ਼ੇਕ ਬਾਰੇ ਗੱਲ ਹੋਈ ਤੁਹਾਡੀ ਕੋਈ ਕੋਈ ਗੱਲ ਨਹੀਂ?
ਨਹੀਂ ਜੀ, ਨਹੀਂ, ਉਹ ਨਹੀਂ, ਉਹ ਨਹੀਂ ਆਣਗੇ।
ਰਾਜੇ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ ਮਹਾਰਾਜ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮੇਰੇ ਸਾਰੇ ਭਰਾ ਹੋ, ਧੰਨਵਾਦ ਤੁਹਾਡਾ, ਤੁਸੀਂ ਸਾਰੇ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਵਾਧੂ ਫੋਨ ਸਵੇਰ ਦੇ ਹੁੰਦੇ ਪਏ ਨੇ ਆਸ਼ੀਰਵਾਦ ਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ, ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ ਆਸ਼ੀਰਵਾਦ ਦੇ।
ਹਾਂਜੀ ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਅਹ ਰਾਜੇ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ ਉਹ ਦੇਖੋ, ਕੋਈ ਪਤਾ ਨਹੀਂ ਹੁਣੇ ਆ ਜਾਵੇ।
ਨਹੀਂ ਆ ਸਕਦਾ ਵੈਸੇ।
ਹਾਂ ਹਾਂ,
ਸਰਪ੍ਰਾਈਜ਼ ਮਿਲ ਸਕਦਾ?
ਸਰਪ੍ਰਾਈਜ਼ ਸਰਪ੍ਰਾਈਜ਼ ਹੈ ਜੀ, ਸਰਪ੍ਰਾਈਜ਼ ਰਹਿਣ ਦਿਓ।
ਹੋਏਗਾ, ਕੁਝ ਨਾ ਕੁਝ ਤੇ ਹੋਏਗਾ। ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ ਤੁਹਾਨੂੰ ਸਭ ਪਤਾ ਲੱਗ ਜਾਏਗਾ।
ਔਰ ਕਿਸ ਤਰ੍ਹਾਂ ਲੱਗ ਰਿਹਾ ਅੱਜ ਅਹ ਰਾਜੇ ਭਾਜੀ,
ਹਾਂ, ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਰਾਜੇ ਭਾਜੀ, ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਖੁੱਲ੍ਹਾ ਸੱਦਾ। ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ, ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ, ਬਾਕੀ ਤੁਹਾਡੇ ਸਾਰੇ ਆਸ਼ੀਰਵਾਦ ਹੈ।
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ ਦਿੱਤਾ, ਉਹਨੂੰ ਲੈ ਕੇ ਵੀ
ਤੋਹਫਾ ਦਿੱਤਾ ਗਿਆ ਸੀ ਇਸ।
ਹਾਂਜੀ ਹਾਂਜੀ, ਉਹ ਆਣੇ ਆਪਣੀ ਭੈਣ ਨੂੰ ਦਿੱਤਾ ਤੋਹਫਾ ਦਿੱਤਾ ਅਭਿਸ਼ੇਕ।
ਬੜੀ
ਹਾਂ, ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ।
ਤਾਂ ਬਿਲਕੁਲ ਅਭਿਸ਼ੇਕ ਨੇ।
ਤੁਹਾਨੂੰ ਜੋ- ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ, ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਹੈ।
ਅੱਛਾ, ਪੂਰਾ ਫਰਜ਼ ਨਿਭਾਉਂਦੇ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ ਨੇ।
ਜੀ ਜੀ
ਇਹਨਾਂ ਨੂੰ ਪੁੱਛੋ ਸ਼ਾਦੀ ਦੇ ਬਾਰੇ ਸਾਰਾ।
ਜੀ ਹਾਂਜੀ ਸਰ।